Sidak News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਮੌਜੂਦ ਨੇ ਸੰਤੋਖ ਸਿੰਘ ਨਾਗਰਾ ਜੀ। ਆਪਾਂ ਗੱਲ ਕਰਦੇ ਹਾਂ ਵੀ ਕਿਵੇਂ ਹੈ ਨਾ, ਕੀ ਅੱਜ ਦਾ ਮੁੱਦਾ, ਟੌਪਿਕ ਲੈ ਕੇ ਆਏ ਨੇ। ਨਾਗਰਾ ਸਾਹਿਬ, ਸਵਾਗਤ ਹੈ ਤੁਹਾਡਾ।
ਸਵਾਗਤ ਹੈ ਜੀ ਤੁਹਾਡਾ ਵੀ ਸਿਦਕ ਟੀਵੀ ਦੇ ਵਿੱਚ।
ਪਹਿਲਾਂ ਨਾਗਰਾ ਸਾਹਿਬ, ਆਪਣੇ ਆਪ ਨੂੰ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਕੌਣ ਹੋ, ਕੀ ਕੰਮ ਕਰਦੇ ਹੋ, ਕਿਹੜੀ ਜਥੇਬੰਦੀ ਨਾਲ ਲੱਗੇ ਹੋ, ਜਿਹੜਾ ਤੁਹਾਡੇ ਹਰਾ ਜਿਹਾ ਲੋਗੋ ਲੱਗਿਆ, ਬਿੱਲਾ ਲੱਗਿਆ, ਕੀ ਹੈ ਇਹ?
ਮੈਂ ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਪ੍ਰਧਾਨ ਲੁਧਿਆਣੇ ਦਾ ਜੀ। ਤੇ ਆਮ ਅਸੀਂ ਲੋਕਾਂ ਦੇ ਹਿੱਤਾਂ ਦੀ ਜਿਹੜੀ ਗੱਲ ਕਰਦੇ ਰਹਿੰਦੇ ਹਾਂ, ਕਿਸਾਨ ਹੈ, ਖੇਤੀਬਾੜੀ ਨਾਲ ਜੁੜੇ ਹਾਂ, ਜਿੰਨੀਆਂ ਵੀ ਕੋਈ ਪ੍ਰੋਬਲਮਾਂ ਹੁੰਦੀਆਂ ਨੇ ਉਹਦੇ ਸੰਬੰਧ ਵਿੱਚ ਅਸੀਂ ਆਮ ਤੌਰ ਤੇ ਜਿਹੜੇ ਮੁੱਦੇ ਚੱਕਦੇ ਰਹਿੰਦੇ ਹਾਂ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਵੀ 13 ਫਰਵਰੀ ਦੇ ਅਸੀਂ ਦਿੱਲੀ ਉੱਥੇ ਸ਼ੰਭੂ ਬਾਰਡਰ ਤੇ ਬੈਠੇ ਹਾਂ, ਗੈਰ ਰਾਜਨੀਤਿਕ ਸਾਡੀ ਜਥੇਬੰਦੀਆਂ ਨੇ, ਤੇ ਉਹ ਵੀ ਉੱਥੇ ਮੋਰਚਾ ਚੱਲਦਾ, ਤੇ ਨਾਲ ਦੀ ਨਾਲ ਇੱਧਰ ਜਿਹੜੀਆਂ ਕੋਈ ਲੋਕਾਂ ਨੂੰ ਪ੍ਰੋਬਲਮਾਂ ਨੇ ਉਹਦੇ ਸੰਬੰਧ ਵਿੱਚ ਵੀ ਅਸੀਂ ਆਮ ਤੌਰ ਤੇ ਮੁੱਦੇ ਚੱਕਦੇ ਰਹਿੰਦੇ ਹਾਂ।
ਜਿਹੜਾ ਅੱਜ ਦਾ ਮੁੱਦਾ ਆਪਾਂ ਰੱਖ ਰਹੇ ਹਾਂ, ਤੁਸੀਂ ਗੱਲ ਕੀਤੀ ਸੀਗੀ ਵੀ ਅਵਾਰਾ ਪਸ਼ੂਆਂ ਦੇ ਐਕਸੀਡੈਂਟ ਹੁੰਦੇ ਨੇ, ਉਹ ਕੀ ਅਵਾਰਾ ਪਸ਼ੂ ਕਿਵੇਂ, ਕੀ ਹਿਸਾਬ ਕਿਤਾਬ ਆ ਉਹਨਾਂ ਦਾ?
ਇਹ ਜੀ ਜਿਹੜਾ ਮਸਲਾ ਹੈ, ਇਹ ਅਵਾਰਾ ਪਸ਼ੂਆਂ ਦਾ ਤਾਂ ਉਹ ਮੈਟਰ ਵੱਖਰਾ ਹੈ, ਉਹ ਕਿਤੇ ਫੇਰ ਵਿਸ਼ੇ ਤੇ ਕੋਈ ਗੱਲ ਹੋ ਜੂ। ਅੱਜ ਜਿਹੜਾ ਸਾਡੇ ਕੋਲ ਮਸਲਾ ਆਇਆ, ਕੁਝ ਦਿਨ ਪਹਿਲਾਂ ਪਿੰਡ ਵਾਲਿਆਂ ਦੇ ਵਿੱਚ ਇੱਕ ਰਾਹਗੀਰ ਤੀ ਕੋਈ ਲੱਖੋਵਾਲ ਦਾ, ਉਹਦੇ ਵਿੱਚ ਜਿਹੜੀਆਂ ਗੁੱਜਰ ਮੱਝਾਂ ਲਈ ਫਿਰਦੇ ਨੇ, ਉਹ ਮੱਝ ਨੇ ਟੱਕਰ ਮਾਰੀ, ਉਹ ਨੌਜਵਾਨ ਦੀ ਉੱਥੇ ਹੀ ਮੌਤ ਹੋ ਗਈ। ਉਹਦੀ ਵੀਡੀਓ ਵੀ ਜਦੋਂ ਮੇਰੇ ਕੋਲ ਆਈ, ਬੜਾ ਦੁੱਖ ਲੱਗਿਆ ਵੀ ਦੇਖੋ, ਇੱਕ ਕਿਸੇ ਦਾ ਪਤੀ, ਕਿਸੇ ਦਾ ਬਾਪ, ਕਿਸੇ ਭੈਣ ਦਾ ਭਰਾ, ਕਿਸੇ ਮਾਤਾ ਦਾ ਪੁੱਤ ਚਲਿਆ ਗਿਆ। ਕੀ ਸਾਡੇ ਪ੍ਰਸ਼ਾਸਨ ਦੀ ਇਹ ਅਣਗਹਿਲੀ ਨਹੀਂ ਹੈ ਵੀ ਜਿਹੜੀ ਅਸੀਂ ਟ੍ਰੈਫਿਕ ਦੀਆਂ ਗੱਲਾਂ ਕਰਦੇ ਹਾਂ, ਜਿਵੇਂ ਕਿ ਹੁਣ ਕਾਨੂੰਨ ਬਣਾਇਆ ਹੈ ਟ੍ਰੈਫਿਕ ਦੇ ਸੰਬੰਧ ਵਿੱਚ, ਬੱਚਿਆਂ ਦੇ ਵੀ ਵਹੀਕਲ ਹੈ ਜਿਹੜਾ 18 ਸਾਲ ਦੀ ਉਮਰ ਤੋਂ ਘੱਟ ਚਲਾ ਨਹੀਂ ਸਕਦੇ, ਸਵਾਗਤ ਵੀ ਕਰਦੇ ਹਾਂ, ਪਰ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਸਾਰੀ ਸਰਕਾਰ ਦੀ ਸਿਸਟਮ ਨੂੰ ਇਹ ਕਹਿਣਾ ਚਾਹੁੰਦੇ ਹਾਂ, ਟ੍ਰੈਫਿਕ ਨੂੰ ਕਹਿਣਾ, ਟ੍ਰੈਫਿਕ ਇੰਚਾਰਜ ਨੂੰ ਇਹ ਕਹਿਣਾ ਚਾਹੁੰਦੇ ਹਾਂ, ਹੋਰ ਜਿਹੜਾ ਸਾਡੇ ਐਸਡੀਐਮ ਸਾਹਿਬ ਬੈਠੇ ਨੇ, ਡੀਸੀ ਸਾਹਿਬ ਬੈਠੇ ਨੇ, ਉਹਨਾਂ ਦੇ ਵੀ ਇਹ ਧਿਆਨ ਦੇ ਵਿੱਚ ਆ ਗਈ ਉਹ ਵੀ ਐਡਾ ਵੱਡਾ ਜਿਹੜਾ ਹਾਦਸਾ ਵਾਪਰਿਆ, ਇਹ ਗੁੱਜਰਾਂ ਦੀ ਅਣਗਹਿਲੀ ਕਰਕੇ ਵਾਪਰਿਆ, ਵੀ ਇਹਨਾਂ ਨੂੰ ਬੈਨ ਕਿਉਂ ਨਹੀਂ ਕੀਤਾ ਜਾਂਦਾ?
ਇਹ ਗੁੱਜਰਾਂ ਨੇ ਕੀ ਅਣਗਹਿਲੀ ਕੀਤੀ ਭਲਾ ਉੱਥੇ?
ਅਣਗਹਿਲੀ ਤਾਂ ਇਹ ਹੈ ਜੀ, ਦੇਖੋ ਸੈਂਕੜੇ ਪਸ਼ੂ ਜਿਹੜਾ ਕੋਈ ਗੁੱਜਰ ਡੇਰਿਆਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਕੋਲ ਜ਼ਮੀਨਾਂ ਨੇ ਉੱਥੇ 2-2 ਕਿੱਲੇ, 4-4 ਕਿੱਲੇ, 2-2 ਕਿੱਲੇ ਦੇ ਵਿੱਚ ਉਹਨਾਂ ਨੇ ਆਪਣਾ ਰਿਹਾਇਸ਼ੀ ਕੁਝ ਮਕਾਨ, ਜਿਹੜੀਆਂ ਛੰਨਾਂ ਵਗੈਰਾ ਮਕਾਨ ਵੀ ਪੱਕੇ ਪਾਏ ਹੋਏ ਨੇ, ਉਹਨਾਂ ਕੋਲ ਜਗ੍ਹਾ ਹੈ। ਪਰ ਇਹ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਸਰੋਸਰ ਕਾਨੂੰਨ ਦੀ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਦੇਖੋ ਤੁਸੀਂ ਰੋਡ ਦੇ ਉੱਤੇ ਰੋਡ ਦੇ ਉੱਤੇ ਕਿਸੇ ਦਾ ਪਸ਼ੂ ਚੜਾਉਣ ਦਾ ਕੋਈ ਅਧਿਕਾਰ ਨਹੀਂ ਵੀ ਖੁੱਲ੍ਹਾ ਪਸ਼ੂ ਛੱਡ ਕੇ ਤੁਸੀਂ 100-100, 70-70 ਮੱਝਾਂ ਜਿਹੜੀਆਂ ਉਹ ਰੋਡ ਦੇ ਉੱਤੇ ਹਰ ਰੋਜ਼ ਲੈ ਕੇ ਨਿਕਲਦੇ ਨੇ। ਜੇ ਉਹ ਮੱਝਾਂ ਜਾ ਰਹੀਆਂ ਸੀ ਤਾਂ ਹੀ ਨੌਜਵਾਨ ਦੀ ਉਹ ਡੈਥ ਹੋਈ ਆ ਉੱਥੇ। ਬਹੁਤ ਵੱਡਾ ਜਾਣੀ ਇੱਕ ਮਤਲਬ ਐਡਾ ਵੱਡਾ ਨੁਕਸਾਨ ਜਿਹੜਾ ਨਾ ਪੂਰਾ ਹੋਣੇ ਵਾਲਾ ਘਾਟਾ ਜਿਹੜਾ ਉਹ ਨੁਕਸਾਨ ਪਰਿਵਾਰ ਦਾ ਹੋਇਆ ਹੈ। ਇਹ ਗੁੱਜਰਾਂ ਕਰਕੇ ਉਹ ਜਿਹੜੀ ਅਵਾਰਾ ਜੇ ਖੁੱਲ੍ਹੇ ਪਸ਼ੂ ਜਾ ਰਹੇ ਨੇ, ਪਸ਼ੂ ਨੂੰ ਕੀ ਪਤਾ, ਪਸ਼ੂ ਤਾਂ ਇੱਕ ਪਸ਼ੂ ਆ, ਉਹਨੂੰ ਕੀ ਇੰਨਾ ਪਤਾ ਵੀ ਰਾਹ ਦੇ ਵਿੱਚ ਕੀ ਰਾਹਗੀਰ ਲੰਘ ਰਹੇ ਨੇ। ਉਹਨੇ ਟੱਕਰ ਮਾਰੀ, ਉਹ ਜਦੇ ਮੋਟਰਸਾਈਕਲ ਟੁੱਟ ਗਿਆ, ਨਾਲੇ ਜਦੇ ਨਾਲੇ ਮੁੰਡੇ ਦੀ ਮੌਤ ਹੋ ਗਈ ਉਹਦੀ।
ਨਾਗਰਾ ਸਾਹਿਬ, ਇੱਥੇ ਇੱਕ ਤੁਸੀਂ ਗੱਲ ਇਹ ਕਹਿ ਗਏ ਵੀ 100-100, 70-70 ਪਸ਼ੂ, ਇਹ ਗੁੱਜਰਾਂ ਨੂੰ ਬਹੁਤ ਗਰੀਬ ਕਮਿਊਨਿਟੀ 'ਚ ਗਿਣਿਆ ਜਾਂਦਾ। ਜੇ ਤੁਸੀਂ 70 ਪਸ਼ੂ ਹੀ ਲਾਈਏ ਆਪਾਂ, 100 ਨਾ ਲਾਈਏ, ਅੱਜ ਕੱਲ੍ਹ ਤਾਂ ਮੱਝ ਦਾ ਜਿਹੜਾ ਭਾਅ ਉਹ ਕਾਫੀ ਆ। ਤੁਹਾਡੇ ਹਿਸਾਬ ਨਾਲ ਕਿੰਨੇ ਕੁ ਦੀ ਇੱਕ ਮੱਝ ਹੋਊਗੀ?
ਤਕਰੀਬਨ ਆਪਾਂ ਇਹਨਾਂ ਦਾ ਘੱਟ ਜਿਹਾ ਰੇਟ ਰੱਖੀਏ, ਵੈਸੇ ਤਾਂ ਲੱਖ ਤੋਂ ਵੀ ਟੱਪ ਗਈਆਂ, ਜਾਣੀ ਅਸੀਂ ਲਾਉਂਦੇ ਹਾਂ ਵੀ 70,000 ਤੋਂ ਮੱਝ ਘੱਟ ਨਹੀਂ ਮਿਲਦੀ, ਹਲਕੀ ਮੱਝ ਵੀ 70,000 ਦੀ, ਘੱਟੋ ਘੱਟ 70,000 ਦੀ ਹੈ।
ਹੁਣ ਜੇ 70,000 ਨੂੰ ਤੁਸੀਂ 70 ਨਾਲੇ ਗੁਣਾ ਕਰ ਦਈਏ ਤਾਂ ਇਹ ਬਹੁਤ ਵੱਡੀ ਅਮਾਉਂਟ ਬਣ ਜਾਂਦੀ, ਬਹੁਤ ਵੱਡੀ ਰਕਮ ਬਣ ਜਾਂਦੀ, ਬਹੁਤ ਅਮੀਰ ਬੰਦੇ ਨੇ।
ਬਹੁਤ ਵੱਡੀ ਅਮਾਉਂਟ ਹੈ ਜੀ, ਇਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਇਹ ਫ੍ਰੀ ਸਿਰਫ ਤੇ ਇਹਨਾਂ ਦਾ ਨੁਕਸਾਨ ਇੱਕ ਨਹੀਂ ਹੈ ਸਰ, ਬਹੁਤ ਵੱਡਾ ਡਾਕਟਰ ਸਾਹਿਬ ਨੁਕਸਾਨ ਹੈ। ਇੱਕ ਤਾਂ ਇਹ ਜਿੰਨਾ ਵੀ ਅਸੀਂ ਰੋਡਾਂ ਦੇ ਉੱਤੇ, ਸੂਆਂ ਨਹਿਰਾਂ ਦੇ ਉੱਤੇ ਬੂਟੇ ਲਗਾਏ ਜਾਂਦੇ ਨੇ, ਮੈਂ ਮਾਨ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ, ਸਰਕਾਰ ਨੂੰ ਵੀ ਇਹ ਤਾਂ ਜਲਦ ਤੋਂ ਜਲਦ ਇਹਨਾਂ ਤੇ ਬੈਨ ਕੀਤਾ ਜਾਵੇ। ਜੇ ਪਸ਼ੂ ਰੱਖਣੇ ਨੇ, ਦੇਖੋ ਕਿਸਾਨ ਵੀ ਰੱਖਦੇ ਨੇ, ਸਾਡੇ ਪਿੰਡਾਂ 'ਚ ਰਹਿਣ ਵਾਲੇ ਮਜ਼ਦੂਰ ਵੀ ਪਸ਼ੂ ਰੱਖਦੇ ਨੇ, ਇਹ ਨਹੀਂ ਵੀ ਇਕੱਲੇ ਪਸ਼ੂ ਰੱਖਦੇ ਨੇ, ਇਹ ਤਾਂ ਬਹੁਤ ਘੱਟ ਗਿਣਤੀ ਹੈ, ਪਰ ਕਿਸਾਨਾਂ ਜਿੰਨੇ ਵੀ ਕਿਸਾਨ ਮਜ਼ਦੂਰ ਰੱਖਦੇ ਨੇ ਉਹ ਆਪਣੀ ਬਾਉਂਡਰੀ 'ਚ ਰੱਖਦੇ ਨੇ। ਬਾਹਰੋਂ ਖੇਤਾਂ 'ਚੋਂ ਘਾਹ ਕੱਖ ਲੈ ਕੇ ਆਉਂਦੇ ਨੇ, ਚਾਹੇ ਕੋਈ ਆਪਣਾ ਬੀਜੇ ਠੇਕੇ ਤੇ ਲੈ ਕੇ ਬੀਜੇ, ਚਾਹੇ ਕਿਸੇ ਕਿਸਾਨ ਤੋਂ ਮੁੱਲ ਲਵੇ, ਚਾਹੇ ਕੋਈ ਜਿਵੇਂ ਵੀ ਪੱਠੇ ਲੈ ਕੇ ਆਉਂਦੇ ਨੇ, ਉਹ ਪਸ਼ੂ ਪਾਲਦੇ ਨੇ, ਉਹ ਆਪਣਾ ਕਿੱਤਾ ਚਲਾ ਰਹੇ ਨੇ। ਇਹਨਾਂ ਨੇ ਤਾਂ ਇੱਕ ਮਜ਼ਾਕ ਬਣਾ ਲਿਆ ਪੰਜਾਬ ਦਾ ਵੀ 100-100 ਮੱਝ, 70-70 ਮੱਝਾਂ ਤੁਸੀਂ ਰੋਡ ਦੇ ਉੱਤੇ ਅਵਾਰਾ ਫ੍ਰੀ ਚਾਰੋ, ਵਧੀਆ ਘਾਹ ਅੰਗੂਰੀ ਚੁਗਦੇ ਨੇ ਤੇ ਨਾਲ ਦੀ ਨਾਲ ਬੂਟਿਆਂ ਨੂੰ ਖਤਮ ਕਰਦੇ ਨੇ ਤੇ ਸ਼ਾਮ ਨੂੰ ਆਪਣੀਆਂ ਚੋ ਲਓ, ਫ੍ਰੀ ਦਾ ਦੁੱਧ ਮਿਲਦਾ ਇਹਨਾਂ ਨੂੰ। ਇਹ ਤਾਂ ਬਹੁਤ ਵੱਡੀ ਸਰਕਾਰ ਦੀ ਇੱਕ ਮੈਂ ਕਹਿ ਲਓ ਵੀ ਅਣਗਹਿਲੀ ਹੈ, ਸਰਕਾਰ ਧਿਆਨ ਨਹੀਂ ਦੇ ਰਹੀ, ਕੋਈ ਬੂਟਾ ਨਹੀਂ ਛੱਡਦੇ। ਜਿਹੜਾ ਜੰਗਲ ਹੈ ਸਾਡਾ, ਅੱਜ ਦਿਨ ਸਰਕਾਰ ਰੌਲਾ ਪਾ ਰਹੀ ਹੈ, ਮਾਨ ਸਾਹਿਬ ਪਾ ਰਹੇ ਨੇ, ਬਿਲਕੁਲ ਸੱਚ ਹੈ, ਅਸੀਂ ਸਹਿਮਤ ਹਾਂ ਉਹ ਗੱਲਾਂ ਨਾਲ ਵੀ ਜਿਹੜਾ ਜੰਗਲ ਹੈ ਇਹ ਸਾਡਾ ਜੀਵਨ ਹੈ, ਜਿਹੜਾ ਦਰਖਤ ਹੈ ਇਹ ਸਾਡੀ ਜਾਨ ਹੈ। ਜਿਵੇਂ ਮਨੁੱਖਤਾ ਦੀ ਇੱਕ ਕੀਮਤ ਹੈ, ਇਹ ਜੰਗਲ ਦੀ ਵੀ ਕੋਈ ਬਹੁਤ ਵੱਡੀ ਹੈ ਜਿਹੜੀ ਸਾਨੂੰ ਆਕਸੀਜਨ ਮਿਲਦੀ ਹੈ, ਸਾਡੇ ਬਹੁਤ ਵਧੀਆ ਚੀਜ਼ ਹੈ। ਜਿਹੜਾ ਜਿੰਨਾ ਵੀ ਜੰਗਲ ਲੱਗ ਜਾਏ ਉਨਾ ਹੀ ਥੋੜ੍ਹਾ ਹੈ, ਪਰ ਇਹ ਜੰਗਲ ਉਜਾੜਦੇ ਨੇ, ਇਹਨਾਂ ਤੇ ਕਾਰਵਾਈ ਅਸੀਂ ਤਾਂ ਮੰਗ ਕੀਤੀ ਅੱਜ ਜਿਹੜਾ ਅਸੀਂ ਮੰਗ ਪੱਤਰ ਦੇ ਕੇ ਆਏ ਐਸਡੀਐਮ ਸਾਹਿਬ ਨੂੰ, ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਜਲਦ ਤੇ ਜਲਦ ਕਾਰਵਾਈ ਕਰੋ। ਇਹਨਾਂ ਨੂੰ ਕਹੋ ਵੀ ਰੱਖੋ, ਅਸੀਂ ਰੱਖਣ ਤੋਂ ਨਹੀਂ ਰੋਕਦੇ।
ਨਾਗਰਾ ਸਾਹਿਬ, ਆਪਾਂ ਗੱਲ ਕਰ ਰਹੇ ਸੀਗੇ ਜੰਗਲਾਂ ਦੀ, ਇਹ ਬੂਟੇ ਲਾਉਣ ਤੇ ਸਰਕਾਰ ਦਾ ਖਰਚਾ ਵੀ ਕਾਫੀ ਆਉਂਦਾ ਹੋਣਾ।
ਇਹਦੇ ਉੱਤੇ ਹਰ ਸਾਲ ਕਰੋੜਾਂ ਰੁਪਈਆ ਖਰਚਾ ਆਉਂਦਾ ਜੀ।
ਮੈਂ ਦੇਖਿਆ ਪਿਛਲੇ ਸਾਲਾਂ 'ਚ, ਇੱਕ ਸਾਲ ਮੈਂ, ਕੁਝ ਸਾਲਾਂ ਦੀ ਗੱਲ ਹੈ, ਮੈਂ BDO ਸਾਹਿਬ ਨੂੰ ਕਿਹਾ ਵੀ BDO ਸਾਹਿਬ, ਤੁਸੀਂ ਬੂਟੇ ਲਾਉਂਦੇ ਹੋ, ਬੜੀ ਚੰਗੀ ਗੱਲ ਹੈ, ਪਰ ਬੂਟੇ ਲਗਾਉਣਾ, ਅਖਬਾਰਾਂ ਦੇ ਵਿੱਚ ਖਬਰਾਂ ਦੇਣੀਆਂ ਵੀ ਅਸੀਂ ਇੰਨੇ ਹਜ਼ਾਰ ਫਲਾਣੇ ਰੋਡ ਤੇ, ਇੰਨੇ ਹਜ਼ਾਰ ਕਿਸੇ ਸੂਏ ਜਾਂ ਨਹਿਰ ਤੇ ਬੂਟਾ ਲਗਾ ਦਿੱਤਾ, ਕੀ ਉਹਨਾਂ ਨੂੰ ਕਦੇ ਇਹ ਦੇਖਿਆ ਬਾਅਦ 'ਚ ਲਗਾ ਕੇ ਕਦੇ ਉਹਨਾਂ ਦੀ ਸਾਰ ਲਈ ਹੈ ਵੀ ਉਹ ਪਲਦੇ ਨੇ ਕਿ ਜਾਂ ਉਹ ਉਜਾੜ ਏ ਦਿੰਦੇ ਨੇ? ਗੁੱਜਰ ਪਸ਼ੂ ਚਾਰਨੇ ਵਾਲਿਆਂ ਨੂੰ, ਪਸ਼ੂ ਤਾਂ ਪਸ਼ੂ, ਉਹਨੂੰ ਕੀ ਪਤਾ, ਪਸ਼ੂ ਚਰ ਰਿਹਾ, ਉਹ ਤੇ ਜਿੱਥੇ ਘਾਹ ਚੁੱਗ ਗਿਆ ਨਾਲ ਉਹਦੇ ਬੂਟਾ ਮੂੰਹ 'ਚ ਆ ਗਿਆ, ਉਹਨੇ ਤਾਂ ਖਿੱਚ ਲੈਣਾ, ਕੋਈ ਪੁੱਛਦਾ ਨਹੀਂ ਹੈ। ਇਹ ਬਹੁਤ ਵੱਡੀ ਗੱਲ ਹੈ ਸਰਕਾਰ ਨੂੰ ਅੱਜ ਦਿਨ, ਕਿਉਂਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਚੁੱਕਿਆ। ਇਹ ਜਿੰਦ ਜਾਨ ਨੇ ਸਾਡੀ, ਸਰਕਾਰ ਨੂੰ ਇਹਦੇ ਪਰ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਵੀ ਕੋਈ ਸਾਡਾ ਕੋਈ ਡਾਕਟਰ ਸਾਹਿਬ ਗੁੱਜਰਾਂ ਨਾਲ ਕੋਈ ਨਿੱਜੀ ਵਿਰੋਧ ਨਹੀਂ ਹੈ, ਉਹ ਸਾਡੇ ਭਰਾ ਨੇ, ਅਸੀਂ ਕੋਈ ਵੈਸੇ ਵਿਰੋਧ ਨਹੀਂ ਕਰਦੇ। ਅਸੀਂ ਉਹਨਾਂ ਦੀ ਜਿਹੜੀ ਸੋਚ ਹੈ, ਮਾਨਸਿਕਤਾ ਹੈ, ਬਿਲਕੁਲ ਉਹ ਅਣਗੌਲੀ ਕਰਦੇ ਨੇ, ਜਮਾਂ ਹੀ ਨਹੀਂ ਗੌਰਦੇ ਵੀ ਪਬਲਿਕ ਰਾਹਗੀਰ ਔਖੇ ਹੋ ਰਹੇ ਨੇ, ਐਕਸੀਡੈਂਟ ਹੁੰਦੇ ਨੇ, ਨੁਕਸਾਨ ਹੁੰਦੇ ਨੇ। ਜੇ ਕੋਈ ਕਿਸਾਨ ਉਹਨਾਂ ਨੂੰ ਰੋਕਦਾ, ਡਾਕਟਰ ਸਾਹਿਬ, ਇਹ ਵੀ ਕਈ ਮਸਲੇ ਸਾਡੇ ਸਾਹਮਣੇ ਆਏ ਨੇ, ਜੇ ਕੋਈ ਕਿਸਾਨ ਉਹਨਾਂ ਨੂੰ ਰੋਕਦਾ ਵੀ ਤੁਸੀਂ ਇਹ ਰਾਹ ਨੂੰ ਨਾ ਲੈ ਕੇ ਜਾਓ, ਤਾਂ ਉਹ ਗਲ ਪੈਂਦੇ ਨੇ। ਇੱਕ ਉਹਨਾਂ ਦੇ ਵਿੱਚ ਹੋਰ ਵੱਡੀ ਗੱਲ ਹੈ ਵੀ ਉਹਨਾਂ ਦੀਆਂ ਬੀਬੀਆਂ ਜਿਹੜੀਆਂ ਲੇਡੀਜ਼ ਨੇ, ਉਹ ਮੱਝਾਂ ਚਾਰਦੀਆਂ ਨੇ। ਜੇ ਕੋਈ ਕਿਸਾਨ ਉਹਨਾਂ ਨੂੰ ਗੱਲ ਕਹਿ ਦੇਵੇ ਤਾਂ ਉਹ ਕੱਪੜੇ ਪਾੜ ਕੇ ਮਤਲਬ ਦੂਜਾ ਆਰੋਪ ਲਗਾ ਦਿੰਦੀਆਂ ਨੇ ਵੀ ਸਾਨੂੰ ਇਹਨਾਂ ਨੇ ਜੀ ਬਾਂਹ ਫੜੀ ਜਾਂ ਜੋ ਵੀ ਕੁਛ ਹੈਗਾ। ਅਸੀਂ ਇਹ ਵੀ ਕਹਿੰਦੇ ਆ ਵੀ ਇੱਦਾਂ ਨਾ ਕਰੋ, ਤੁਸੀਂ ਪਸ਼ੂ ਰੱਖੋ, ਤੁਹਾਡੇ ਨਾਲ ਅਸੀਂ ਸਹਿਮਤ ਹਾਂ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹਾਂ, ਅਸੀਂ ਇੱਦਾਂ ਕੋਈ ਵਿਰੋਧ ਨਹੀਂ ਕਰਦੇ, ਕਿਸੇ ਨਾਲ ਈਰਖਾ ਨਹੀਂ ਹੈ ਸਾਡੀ ਵੀ ਤੁਸੀਂ ਕਿਉਂ ਪਸ਼ੂ ਰੱਖਦੇ ਹੋ। ਰੱਖਦੇ ਹੋ ਤਾਂ ਦੁੱਧ ਜਾਂਦਾ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਜਾਂਦਾ, ਕੋਈ ਮਾੜੀ ਗੱਲ ਨਹੀਂ, ਬਹੁਤ ਵਧੀਆ ਕਿੱਤਾ ਹੈ। ਜਾਂ ਤੁਸੀਂ ਕਿੱਤੇ ਦੀ ਕਮਾਈ ਕਰਦੇ ਹੋ ਤਾਂ ਫਿਰ ਤੁਸੀਂ ਠੇਕੇ ਤੇ ਜ਼ਮੀਨਾਂ ਲਓ, ਆਪਦਾ ਹਰਾ ਚਾਰਾ ਬੀਜੋ, ਬਰਸਨ ਬੀਜੋ, ਬਾਜਰਾ ਚਰੀਆ, ਜੋ ਮਰਜ਼ੀ ਬੀਜੋ, ਕੋਈ ਵੀ ਨਹੀਂ ਤੁਹਾਨੂੰ ਰੋਕਦਾ। ਪਰਾਲੀ ਤੁਹਾਨੂੰ ਫ੍ਰੀ ਦੀ ਮਿਲ ਜਾਂਦੀ ਹੈ, ਪਰਾਲੀ ਤੁਸੀਂ ਉਹ ਲਈ ਆਉਂਦੇ ਹੋ, ਕੁਝ ਵੀ ਨਹੀਂ ਪੈਸੇ ਲੱਗਦੇ, ਪਰਾਲੀ ਫ੍ਰੀ ਮਿਲਦੀ ਹੈ, ਫਿਰ ਵੀ ਤੁਸੀਂ ਜਾ ਕੇ ਸਾਡਾ ਐਡਾ ਨੁਕਸਾਨ ਕਰੇਂਗੇ ਪੰਜਾਬ ਦਾ, ਤਾਂ ਅਸੀਂ ਹਰਗਿਜ਼ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਤੋਂ ਮੰਗ ਕਰਦੇ ਹਾਂ ਇਹਨਾਂ ਤੇ ਕਾਰਵਾਈ ਕਰੋ।
ਕੀ ਤੁਸੀਂ ਆਪਣੀ ਜਥੇਬੰਦੀ ਕੰਨੀਓਂ ਇਸ ਦੀ ਆਵਾਜ਼ ਚੱਕਣ ਦੀ ਕੋਸ਼ਿਸ਼ ਕਰ ਰਹੇ ਹੋ?
ਅਸੀਂ ਜਥੇਬੰਦੀ
ਮੁੱਦਾ, ਕਿਉਂਕਿ ਮੁੱਦਾ ਇਹ ਬਹੁਤ ਵੱਡਾ ਮੁੱਦਾ ਆ ਗਿਆ ਜਿਹੜਾ ਤੁਸੀਂ ਖੁਲਾਸਾ ਕੀਤਾ ਹੈ।
ਅੱਜ ਜਿਹੜਾ ਅਸੀਂ ਮਸਲਾ ਅੱਜ ਉਠਾਲਿਆ, ਸਮਰਾਲੇ ਦੇ ਵਿੱਚ SDM ਸਾਹਿਬ ਨੂੰ ਮਿਲ ਕੇ ਆਏ ਹਾਂ। ਇਹ ਸਾਡੇ ਜਿੰਨੇ ਵੀ ਮਤਲਬ ਪੰਜਾਬ ਦੇ ਹਮਦਰਦੀ, ਇਲਾਕੇ ਦੇ ਹਮਦਰਦੀ ਲੋਕ ਨੇ, ਅਸੀਂ ਇੱਕ ਦਿਨ ਮੀਟਿੰਗ ਕਰਕੇ ਵਿਚਾਰ ਕਰੀ। ਜਦੋਂ ਬਾਲਿਓਂ ਜੋ ਘਟਨਾ ਘਟੀ ਹੈ, ਐਕਸੀਡੈਂਟ ਹੋਇਆ, ਮੁੰਡਾ ਨੌਜਵਾਨ ਗਿਆ, ਉਹ ਤੋਂ ਬਾਅਦ ਬੜਾ ਦਰਦ ਹੋਇਆ ਵੀ ਇਹ ਤਾਂ ਸਾਨੂੰ ਉਪਰਾਲਾ ਕਰਨਾ ਪਊ। ਅੱਜ ਕਾਫੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦੇ ਵਿੱਚ ਅਸੀਂ ਮੀਟਿੰਗ ਕਰਕੇ ਸਾਰੀਆਂ ਜਥੇਬੰਦੀਆਂ ਵੀ, ਕਿਸਾਨ ਜਥੇਬੰਦੀਆਂ ਵੀ ਇੱਕ ਦੋ ਆਈਆਂ ਵਿੱਚ, ਮੈਨੂੰ ਬੁਲਾਇਆ ਗਿਆ, ਮੇਰੇ ਨਾਲ ਹੋਰ ਸਾਡੇ ਨਿਰਮਲ ਸਿੰਘ ਮੁਸ਼ਕਾਬਾਦ ਤੋਂ ਨੇ, ਉਹ ਵੀ ਜ਼ਿਲ੍ਹਾ ਮੈਂਬਰ ਨੇ, ਨਾਲ ਹੋਰ ਵੀ ਸੱਜਣ ਬਹੁਤ ਆਏ ਸਤਿਕਾਰਯੋਗ। ਅਸੀਂ ਫਿਰ SDM ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਵੀ ਇਹਨਾਂ ਨੂੰ, ਪੁਲਿਸ ਨੂੰ ਹੁਕਮ ਕਰੋ ਵੀ ਜਾ ਕੇ ਜਿੰਨੇ ਵੀ ਡੇਰਿਆਂ ਦੇ ਵਿੱਚ ਰਹਿੰਦੇ ਨੇ, ਇਹਨਾਂ ਨੂੰ ਕਹੋ ਵੀ ਤੁਸੀਂ ਡੇਰਿਆਂ ਦੇ ਵਿੱਚ ਰੱਖੋ, ਜੇ ਬਾਹਰ ਕਰੇਂਗੇ ਉਹ ਤਾਂ ਅਸੀਂ ਫਿਰ ਤੁਹਾਡੇ ਤੇ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਕਰਨ, ਸਰਕਾਰ ਨੂੰ ਬੇਨਤੀ ਹੈ ਸਾਡੀ।
ਚਲੋ, ਬਹੁਤ ਵਧੀਆ ਅੱਜ ਦਾ ਮੁੱਦਾ ਰਿਹਾ ਜੀ। ਆਪਾਂ ਅੱਗੇ ਹੋਰ ਮੁੱਦੇ ਤੇ ਤੁਹਾਡੇ ਨਾਲ ਜੁੜੇ ਰਹਾਂਗੇ ਤੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਆਪਣੀ ਟਿੱਪਣੀ ਇਸ ਤੇ ਜ਼ਰੂਰ ਦੇ ਦਿਆ ਕਰੋ। ਸੋ ਸਾਰਿਆਂ ਦਾ ਧੰਨਵਾਦ।